ਮੇਰੇ ਪੜਦਾਦਾ ਜੀ ਨੇ ਸ਼ੁਰੂ ਕੀਤਾ ਸੀਗਾ ਉੱਨੀ ਸੌ ਸੋਲਾਂ 'ਚ। ਇਹ ਪਹਿਲੇ ਪਾਕਿਸਤਾਨ 'ਚ ਇੱਕ ਕਸਬਾ ਸੀਗਾ ਸ਼ੇਖੂਪੁਰਾ, ਉੱਥੇ ਖੋਲ੍ਹਿਆ ਸੀਗਾ ਉਹਨਾਂ ਨੇ ਤੇ ਆਫਟਰ ਪਾਰਟੀਸ਼ਨ ਫਿਰ ਇੱਥੇ ਆ ਗਏ। ਉਦੋਂ ਦੀ ਲੈ ਕੇ ਹੁਣ ਤੱਕ this is the same place ਤੇ ਇਹਨੂੰ ਇੱਕ ਸੌ ਛੇ ਸਾਲ ਹੋ ਗਏ ਹੁਣ ਜੀ। ਮੇਨ ਇੱਥੋਂ ਦਾ ਜਿਹੜਾ ਟੇਸਟ ਹੈ, that is the main reason ਜਿਹੜਾ ਕਿ ਲੋਕੀ ਇੰਨੀ ਦੂਰੋਂ ਆਉਂਦੇ ਨੇ, ਵਰਲਡ ਵਾਈਡ ਆਉਂਦੇ ਨੇ। ਇੱਥੋਂ ਦੀ ਸਪੈਸ਼ਲਿਟੀ ਜਿਹੜੀ ਮੇਨ ਹੈ, ਉਹ ਦਾਲ ਹੈ, ਦਾਲ ਫਰਾਈ, ਜਿਹਨੂੰ ਕਿ ਤੁਸੀਂ ਕਹਿ ਸਕਦੇ ਹੋ ਕਿ ਬਾਰਾਂ ਤੋਂ ਤੇਰਾਂ ਘੰਟੇ ਲੱਗਦੇ ਬਣਨ ਲੱਗ ਗਿਆ। ਸਭ ਤੋਂ ਫੇਮਸ, ਲੋਕੀ ਜਿਹੜੇ ਇੰਨੀ ਦੂਰੋਂ ਦਾਲ ਖਾਣ ਆਉਂਦੇ ਨੇ। ਸਾਡੀ ਪਹਿਚਾਨ ਜਿਹੜੀ ਹੈ ਕਿ ਇੱਥੋਂ ਦੀ, ਉਹ ਲੱਛਾ ਪਰੌਂਠਾ ਤੇ ਦਾਲ ਫਰਾਈ ਨਾਲ ਹੁੰਦੀ ਹੈ। ਰਾਤ ਨੂੰ ਕੋਈ ਤਿੰਨ ਵਜੇ ਸਾਡੇ ਬੰਦੇ ਜਿਹੜੇ ਹੈਗੇ ਨੇ, ਉਹ ਪ੍ਰੋਸੈਸ 'ਚ ਲੱਗ ਜਾਂਦੇ ਨੇ ਤੇ ਇਹਨੂੰ ਦਸ, ਗਿਆਰਾਂ, ਗਿਆਰਾਂ, ਸਾਢੇ ਗਿਆਰਾਂ ਵੱਜ ਜਾਂਦੇ ਨੇ। ਇਹਦੀ ਕੁਕਿੰਗ, ਇਹਦੀ ਸਲੋ ਫਲੇਮ ਤੇ ਕੁਕਿੰਗ ਹੁੰਦੀ ਹੈ। ਪਿੱਤਲ ਦੇ ਜਿਹੜੇ ਸਾਡੇ ਬਰਤਨ ਨੇ, ਵੱਡੇ ਦੇਗ ਜਿਹਨੂੰ ਕਹਿੰਦੇ ਨੇ, ਉਹਨਾਂ 'ਚ ਇਹ ਬਣਦੀ ਹੈ ਦਾਲ। ਸਾਡੇ ਆਪਣੇ ਮਸਾਲੇ ਨੇ ਜਿਹੜੇ ਅਸੀਂ ਅਸੀਂ ਇਹ 'ਚ ਯੂਜ਼ ਕਰਨੇ ਆ। ਦਾਲ ਦੀ ਜਿਹੜੀ ਰੈਸਿਪੀ ਹੈ, ਸਾਡੀ ਜਨਰੇਸ਼ਨ ਟੂ ਜਨਰੇਸ਼ਨ ਚੱਲ ਰਹੀ ਹੈ ਤੇ ਅ- ਅਸੀਂ ਮਤਲਬ ਕਿ we are not dependent on cooks. ਸਾਡੇ ਕੋਲ ਕੁਕਸ ਤੇ ਇੱਥੇ ਹੈਗੇ ਨਹੀਂ ਹੈ ਜਾਂ ਸ਼ੈਫਸ ਨਹੀਂ ਹੈ, we just have helpers. ਸਾਡੇ ਕੋਲ ਹੈਲਪਰਸ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਅੱਗੇ ਮੇਨ ਡਿਸ਼ ਪ੍ਰਿਪੇਅਰ ਕਰਕੇ ਉਹਨਾਂ ਨੂੰ ਅੱਗੇ ਸੌਂਪ ਦਿੰਦੇ ਹਾਂ ਬਸ। This is the main reason ਕਿ ਜਿਹੜੀ ਇਹਨਾਂ ਦੀ ਰੈਸਿਪੀਜ਼ ਹੈ, ਉਹ ਸਾਡੇ ਅੰਦਰ ਹੀ ਹੈ, ਜਨਰੇਸ਼ਨ ਟੂ ਜਨਰੇਸ਼ਨ ਚੱਲ ਰਹੀ ਹੈ। ਅੰਮ੍ਰਿਤਸਰ ਲੋਕੀ ਇੱਕ ਖਾਣਾ ਰੈਲਿਸ਼ ਕਰਨ ਆਉਂਦੇ ਨੇ, ਦੂਰ ਦਰਾਜ਼ ਤੋਂ ਆਉਂਦੇ ਨੇ, ਮੈਂ ਤਾਂ ਕਹਿੰਦਾ ਵਰਲਡ ਵਾਈਡ ਆਉਂਦੇ ਨੇ। ਇੱਕ ਇੱਥੇ ਗੁਰੂ ਦੀ ਨਗਰੀ, ਸ਼੍ਰੀ ਹਰਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਜਿਹੜੇ ਮੇਨ ਦੋ ਜਗ੍ਹਾ ਨੇ, ਉੱਥੇ ਮੱਥਾ ਟੇਕਦੇ ਨੇ ਲੋਕੀ ਆ ਕੇ। ਥਰਡ ਵਿਜ਼ਿਟ ਸਾਡੇ ਕੋਲ ਹੁੰਦੀ ਹੈ, ਲੱਛਾ ਪਰੌਂਠਾ ਦਾਲ ਖਾਣ ਆਉਂਦੇ ਨੇ। ਉਹ ਬੇਸਿਕ ਥਾਲੀ ਰਨਿੰਗ ਚ ਰਹਿੰਦੀ, ਜਿਹਦੇ ਚ ਦੋ ਲੱਛਾ ਪਰਾਂਠਾ, ਦਾਲ ਫਰਾਈ, ਚਨੇ ਤੇ ਰਾਇਤਾ। This is the main ਥਾਲੀ ਜੋ ਸਭ ਤੋਂ ਜ਼ਿਆਦਾ ਰਨਿੰਗ ਚ ਰਹਿੰਦੀ। ਦਾਲ ਜੀ ਬਣਨ ਤੋਂ ਬਾਅਦ ਉਹਨੂੰ ਫਿਰ ਦੇਸੀ ਘਿਓ ਦਾ ਤੇ ਦੇਗੀ ਮਿਰਚ ਦਾ ਤੜਕਾ ਲੱਗਦਾ। That is the main part. ਕਈ ਲੋਕ ਸਾਦੀ ਵੀ ਪ੍ਰੈਫਰ ਕਰਦੇ ਨੇ, ਜੋ ਹੈਵੀ ਖਾਣਾ ਨਹੀਂ ਖਾ ਸਕਦੇ, ਘਿਓ ਖਾਣਾ ਨਹੀਂ ਪਸੰਦ ਕਰਦੇ, ਉਹ ਸਾਦੀ ਪ੍ਰੈਫਰ ਕਰ ਲੈਂਦੇ ਨੇ, ਪਰ ਮੋਸਟਲੀ ਡਿਮਾਂਡ ਦਾਲ ਫਰਾਈ ਦੀ ਰਹਿੰਦੀ ਹੈ। ਐਕਚੁਅਲੀ ਪਹਿਲੇ ਤੇ ਘਿਓ ਦੇਖ ਕੇ ਕਈ ਲੋਕ ਥੋੜਾ ਘਬਰਾਉਂਦੇ ਨੇ ਕਿ ਅਸੀਂ ਇੰਨਾ ਘਿਓ ਨਹੀਂ ਖਾ ਸਕਦੇ, ਬਟ ਵੈਨ ਦੇ ਟੇਸਟ, ਉਹ ਜਦੋਂ ਉਹਨਾਂ ਦੇ ਟੇਸਟ 'ਚੋਂ ਫਲੇਵਰਸ ਆਉਂਦੇ ਨੇ ਤੇ ਫਿਰ ਉਹ ਰੈਲਿਸ਼ ਕਰਦੇ ਨੇ, they love it.